ਮੇਰੇ ਬੱਚੇ ਹੀ ਬਾਹਰ ਆ, ਇਹਨਾਂ ਦੀ ਬਦੌਲਤ ਹੀ ਆ। ਗੁਰੂ ਸਾਹਿਬ ਇੱਕ ਆ, ਇਹਨਾਂ ਦੇ ਰੂਪ ਅਨੇਕ ਆ। ਗੁਰੂ ਦੀ ਕਿਰਪਾ ਨਾਲ ਅੱਜ ਵੀ ਇਹਨਾਂ ਮੂਹਰੇ ਅਰਦਾਸ ਕੀਤੀ ਆ ਬੱਚਿਆਂ ਦੀ ਖਾਤਰ ਵੀ ਤਿਉ ਪ੍ਰੇਮ ਨਾਲ ਰਹਿਣ, ਗੁਰੂ ਸਾਹਿਬ ਚੜ੍ਹਦੀ ਕਲਾ ਰਵੇ ਬੱਚਿਆਂ ਦੀ।
ਬਿਲਕੁਲ।
ਮੈਂ ਕਿਹਾ ਜੀ ਚੜ੍ਹਦੀ ਕਲਾ ਬਈ, ਇਹਨਾਂ ਦੀ ਬਦੌਲਤ ਬੱਚੇ ਤਿੰਨੇ ਬਾਹਰ ਆ ਜੀ।
ਹੂੰ।
ਠੀਕ ਹੈ ਨਾ, ਤੇ ਕਿਸੇ ਚੀਜ਼ ਦੀ ਘਾਟ ਨਹੀਂ, ਬਸ ਕਿਰਪਾ ਵਾ ਇਹਨਾਂ ਦਾ ਆਸ਼ੀਰਵਾਦ ਆ, ਵਾ ਚੜ੍ਹਦੀ ਕਲਾ ਹੈ। ਵੱਡਾ ਦੁੱਖ ਆ, ਗੁਰੂ ਸਾਹਿਬ ਕਹਿੰਦੇ ਹੁੰਦੇ ਆ ਵੀ ਸੂਲੀ ਤੋਂ ਸੂਲ ਬਣਾ ਦਿੰਦੇ ਆ ਜੀ।
ਹੂੰ। ਹਾਂ।
ਇਹ ਬਾਈ ਜੀ ਆ ਵੀ ਮੇਰੇ ਨਾਲ ਹੀ ਆਉਂਦੇ ਆ, ਇਹ ਜਗਰਾਉਂ ਤੋਂ ਆ, ਇਹਨਾਂ ਦੇ ਬੱਚੇ ਬਾਹਰ ਆ ਜੀ।
ਹੂੰ। ਹਾਂ।
ਇਹ ਨਹੀਂ ਕਿਰਪਾ ਇਹਨਾਂ ਦੀ ਬਦੌਲਤ ਆ ਬਸ। ਬਸ ਸੰਗਤ ਨੂੰ ਇਹੀ ਸੁਨੇਹਾ ਜੀ, ਗੁਰੂ ਦੇ ਨਾਲ ਲੱਗੋ, ਨਾਮ ਜਪੋ, ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ। ਠੀਕ ਹੈ ਨਾ, ਜਿਹੜਾ ਸੂਲੀ ਵਾਲਾ ਸੂਲ 'ਚ ਕੱਢ ਦਿੰਦਾ, ਸੂਲ ਵੀ ਪਾਸੇ ਕਰ ਦਿੰਦਾ, ਉਹ ਵੀ ਨਹੀਂ ਭੱਜਣ ਦਿੰਦਾ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਸੇਵਾ ਕਰਦੇ ਹੋ, ਕਿੰਨਾ ਕੁ ਆਨੰਦ ਆਉਂਦਾ ਜੀ ਇੱਥੇ?
ਆਨੰਦ ਹੀ ਆਨੰਦ ਆ ਜੀ, ਇਹਨਾਂ ਦੀ ਕਿਰਪਾ ਨਾਲ ਤਾਂ ਵਾ ਕਿਸੇ ਚੀਜ਼ ਦੀ ਘਾਟ ਨਹੀਂ ਆ ਜੀ।
ਹੂੰ।
ਮਨ ਖੁਸ਼ ਰਹਿੰਦਾ ਵੀ ਛੇਤੀ ਘਰੋਂ ਆਏ ਹੁੰਦਾ ਵੀ ਉੱਥੇ ਚੱਲੀਏ, ਇਹਨਾਂ ਦੇ ਚਰਨਾਂ 'ਚ ਚੱਲੀਏ।
ਹੂੰ। ਬਾਬਾ ਜੀ, ਹਾਂ, ਆਉਂਦੇ ਕਿੱਥੋਂ ਜੀ ਤੁਸੀਂ?
ਘਰੇ ਅਸੀਂ ਜੀ ਨਾਨਕਸਰ ਕਲੇਰ,
ਨਾਨਕਸਰ ਤੋਂ ਆਉਂਦੇ ਹੋ ਹੈਂ। ਤੇ ਕਲੇਰਾਂ ਤੋਂ।
ਕਲੇਰਾਂ ਜੀ ਨਾਲ।
ਤੇ ਕਿੰਨਾ ਕੁ ਮਤਲਬ ਹਰੇਕ ਬੁੱਧਵਾਰ ਰਹਿੰਦਾ ਵੀ ਖਿੱਚ ਪੈਂਦੀ ਹੈ ਵੀ ਜਦੋਂ ਬੁੱਧਵਾਰ ਆਵੇ ਤੇ ਜਾਈਏ ਇੱਥੇ ਤੇ ਨਾਮ ਸਿਮਰਨ ਕਰੀਏ?
ਬਈ ਇਹੀ ਆ ਜੀ, ਬਸ ਅੰਦਰੋਂ ਜਾਂਦੀ ਇਹ ਹੁੰਦਾ ਵੀ ਛੇਤੀ ਤੁਰ ਗਏ ਇੱਥੋਂ ਜਾਈਏ, ਪਹੁੰਚੀਏ ਬਸ।
ਹੂੰ।
ਮੈਂ ਤਾਂ ਇਹੀ ਦੋ, ਕਈ ਵਾਰੀ ਦੋ ਜਾਣੇ ਹੁੰਦੇ ਆ, ਕਈ ਵਾਰੀ ਅਸੀਂ ਤਿੰਨ ਚਾਰ ਹੋ ਜਾਂਦੇ ਆ, ਤਾਂ ਸਾਨੂੰ ਇਹ ਹੁੰਦਾ ਵੀ ਪਹੁੰਚੀਏ ਬਾਬਾ ਜੀ ਦੇ ਚਰਨ।
ਹਾਂਜੀ। ਹਾਂ। ਆਉਣਾ ਜ਼ਰੂਰ ਹੈ।
ਹਾਂ, ਆਉਣਾ
ਹੂੰ। ਤੇ ਕਹਿੰਦੇ ਜੇਕਰ ਕਿਸੇ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਹੈ ਜਾਂ ਕੋਈ ਵੀ ਸੰਗਤ ਇੱਥੇ ਕੁਛ ਮੰਗਦੀ ਹੈ ਤਾਂ ਸੰਗਤ ਦਾ ਪੂਰਾ ਜ਼ਰੂਰ ਹੁੰਦਾ।
ਮਿਲਦਾ ਹੀ ਮਿਲਦਾ, ਸਭ ਕੁਝ ਮਿਲਦਾ ਵਾ। ਗੁਰੂ ਦੇ ਚਰਨਾਂ 'ਚ ਜਾ ਕੇ ਜੋ ਅਰਦਾਸ ਕਰਦੇ ਆ, ਮਨੋਕਾਮਨਾ ਪੂਰੀ ਹੁੰਦੀ ਆ ਜੀ।
ਹੂੰ। ਹੂੰ। ਕੋਈ ਤੁਸੀਂ ਕਦੇ ਤੁਹਾਡੀ ਕੋਈ ਮਨੋਕਾਮਨਾ ਪੂਰੀ ਹੋਈ ਹੋਵੇ, ਸਾਡੇ ਨਾਲ ਸਾਂਝੀ ਕਰੋ।
ਇਹ ਨਹੀਂ ਮੇਰੇ ਬੱਚੇ ਹੀ ਬਾਹਰ ਆ, ਇਹਨਾਂ ਦੀ ਬਦੌਲਤ ਹੀ ਆ। ਗੁਰੂ ਸਾਹਿਬ ਇੱਕ ਆ, ਇਹਨਾਂ ਦੇ ਰੂਪ ਅਨੇਕ ਆ।
ਹੂੰ।
ਠੀਕ ਹੈ ਨੀ, ਗੁਰੂ ਦੀ ਕਿਰਪਾ ਨਾਲ ਅੱਜ ਵੀ ਇਹਨਾਂ ਮੂਹਰੇ ਅਰਦਾਸ ਕੀਤੀ ਆ ਬੱਚਿਆਂ ਦੀ ਖਾਤਰ ਵੀ ਤਿਉ ਪ੍ਰੇਮ ਨਾਲ ਰਹਿਣ, ਗੁਰੂ ਸਾਹਿਬ ਚੜ੍ਹਦੀ ਕਲਾ ਰਵੇ ਬੱਚਿਆਂ ਦੀ।
ਬਿਲਕੁਲ।
ਬਸ
ਤਾਂ ਇੱਕ ਬੰਦੇ ਦੇ ਜੀਵਨ ਦੇ ਵਿੱਚ ਇਹ ਹੁੰਦਾ ਵੀ ਜਿਹੜਾ ਮੇਰੇ ਜਵਾਕ ਹੈ ਜਾਂ ਮੇਰੇ ਬੱਚੇ ਨਾ ਉਹ ਇੱਕ ਚੰਗੇ ਤਰੀਕੇ ਨਾਲ ਸੈਟਲ ਹੋ ਜਾਣ, ਤਾਂ ਜੇ ਕਿੰਨਾ ਕੁ ਸ਼ੁਕਰ ਕਰਦੇ ਹੋ ਕਿ ਵਾਹਿਗੁਰੂ ਨੇ ਉਹਨਾਂ ਨੂੰ ਬਾਹਰ ਭੇਜਿਆ ਤੇ ਹੁਣ ਕਿਸ ਤਰੀਕੇ ਨਾਲ ਸੈੱਟ ਨੇ ਉੱਥੇ? ਬਿਲਕੁਲ।
ਮੈਂ ਕਿਹਾ ਜੀ ਚੜ੍ਹਦੀ ਕਲਾ ਬਈ, ਇਹਨਾਂ ਦੀ ਬਦੌਲਤ ਬੱਚੇ ਤਿੰਨੇ ਬਾਹਰ ਆ ਜੀ।
ਹੂੰ।
ਠੀਕ ਹੈ ਨਾ, ਤੇ ਕਿਸੇ ਚੀਜ਼ ਦੀ ਘਾਟ ਨਹੀਂ, ਬਸ ਕਿਰਪਾ ਵਾ ਇਹਨਾਂ ਦਾ ਆਸ਼ੀਰਵਾਦ ਆ, ਵਾ ਚੜ੍ਹਦੀ ਕਲਾ ਹੈ।
ਹੂੰ। ਕਹਿੰਦੇ ਕੋਈ ਦਿੱਕਤ ਪਰੇਸ਼ਾਨੀ ਜੀਵਨ ਦੇ ਵਿੱਚ ਹੋਵੇ ਜਾਂ ਕੋਈ ਆਉਣ ਲੱਗੀ ਹੋਵੇ ਤਾਂ ਸੂਲ ਤੋਂ ਕੰਢਾ ਕਰ ਦਿੰਦੇ ਨੇ ਇਹ ਵੀ ਸੰਗਤ ਨੂੰ ਤੰਗ ਨਹੀਂ ਹੋਣ ਦਿੰਦੇ।
ਠੀਕ ਹੈ ਨੀ, ਇਹ ਸਹੀ ਗੱਲ ਆ ਜੀ। ਜਿਵੇਂ ਹੁਣ ਕੋਈ ਵੱਡਾ ਦੁੱਖ ਆ, ਗੁਰੂ ਸਾਹਿਬ ਕਹਿੰਦੇ ਹੁੰਦੇ ਆ ਵੀ ਸੂਲੀ ਤੋਂ ਸੂਲ ਬਣਾ ਦਿੰਦੇ ਆ ਜੀ।
ਹੂੰ। ਹਾਂ।
ਠੀਕ ਹੈ ਨਾ, ਹੁਣ ਇਹ ਬਾਈ ਜੀ ਆ ਵੀ ਮੇਰੇ ਨਾਲ ਹੀ ਆਉਂਦੇ ਆ, ਇਹ ਜਗਰਾਉਂ ਤੋਂ ਆ, ਇਹਨਾਂ ਦੇ ਬੱਚੇ ਬਾਹਰ ਆ ਜੀ।
ਹੂੰ। ਹਾਂ।
ਇਹ ਨਹੀਂ ਕਿਰਪਾ ਇਹਨਾਂ ਦੀ ਬਦੌਲਤ ਆ ਬਸ।
ਤੇ ਮਨ 'ਚ ਇਹ ਹੁੰਦਾ ਬਈ ਕਿਤੇ ਇੱਥੇ ਤਾਂ ਆਉਣਾ ਹੀ ਆਉਣਾ ਵਾ, ਅੰਮ੍ਰਿਤਸਰ ਜਾਂਦੇ ਉੱਥੇ ਵੀ ਬਾਬਾ ਜੀਆਂ ਦੇ ਚਰਨਾਂ 'ਚ ਮੱਥਾ ਟੇਕ ਕੇ ਫੇਰ ਆਉਣਾ।
ਹੂੰ। ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਜਿਹੜੀ ਘਰੇ ਬੈਠੇ ਦਰਸ਼ਨ ਕਰ ਰਹੀ ਹੈ?
ਬਸ ਸੰਗਤ ਨੂੰ ਇਹੀ ਸੁਨੇਹਾ ਜੀ, ਗੁਰੂ ਦੇ ਲੜ ਲੱਗੋ, ਨਾਮ ਜਪੋ, ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ, ਠੀਕ ਹੈ ਨਾ।
ਹੂੰ।
ਜਿਹੜਾ ਸੂਲੀ ਵਾਲਾ ਸੂਲ 'ਚ ਕੱਢ ਦਿੰਦਾ, ਸੂਲ ਵੀ ਪਾਸੇ ਕਰ ਦਿੰਦਾ, ਉਹ ਵੀ ਨਹੀਂ ਭੱਜਣ ਦਿੰਦਾ।
ਬਿਲਕੁਲ।
ਇੰਨਾ ਇਹਨਾਂ ਦੀ ਗੁਰੂ ਸਾਹਿਬ ਦੀ ਕਿਰਪਾ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ ਖਾਲਸਾ, ਵਾਹਿਗੁਰੂ ਜੀ।